ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਰਾਜੀ ਖੁਸ਼ੀ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਬਲੌਗ ਚੈਨਲ ਤੇ। ਸਭ ਤੋਂ ਪਹਿਲਾਂ ਤਾਂ ਜੇਕਰ ਤੁਸੀਂ ਇਹ ਮੇਰੀ ਵੀਡੀਓ ਫਸਟ ਟਾਈਮ ਦੇਖ ਰਹੇ ਹੋਗੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ। ਤੇ ਜੀ ਇੱਥੇ ਮੈਂ ਸਾਰੇ ਘਰ ਦੇ ਜਿੰਨੇ ਵੀ ਮੇਰੇ ਕੰਮ ਸੀ, ਸਾਰੇ ਮੈਂ ਖਤਮ ਕਰ ਲਏ ਸੀਗੇ। ਝਾੜੂ ਪੋਚਾ ਵਗੈਰਾ ਹੋ ਗਿਆ ਜਾਂ ਕਿਚਨ ਦਾ ਆਪਣਾ ਹੈ ਨਾ ਕੋਈ ਵੀ ਕੰਮ ਹੈ ਨਾ, ਭਾਂਡੇ ਵਗੈਰਾ ਹੋ ਗਏ, ਕਲੀਨਿੰਗ ਸਾਰੀ ਤਕਰੀਬਨ ਮੇਰੀ ਇੱਥੇ ਹੋ ਗਈ ਸੀ। ਕੱਪੜੇ ਬਸ ਮੇਰੇ ਯਾਨੀ ਕਿ ਡਰਾਇਰ 'ਚ ਪਾਏ ਹੋਏ ਸੀ, ਸੁੱਕਣੇ ਪਾਉਣ ਵਾਲੇ ਰਹਿ ਗਏ ਸੀ ਇੱਕ ਰਾਊਂਡ ਦੇ। ਤੇ ਇੱਥੇ ਮੈਂ ਲੱਗੀ ਸੀ ਕੱਪੜੇ ਤੈਅ ਕਰਨ। ਬਹੁਤ ਸਾਰੇ ਕੱਪੜੇ ਸੀ ਜਿਹੜੇ ਆਪਣੇ ਇੱਥੇ ਤੈਅ ਕਰਨ ਵਾਲੇ ਪਏ ਸੀ। ਕੁਛ ਇੱਦਾਂ ਨਾ ਸਰਦੀਆਂ ਵਾਲੇ ਕੱਪੜੇ ਜਿਹੜੇ ਆਪਾਂ ਨੇ ਸੰਭਾਲਣੇ ਆ, ਕੁਛ ਜਿਵੇਂ ਕੋਟੀ ਵਗੈਰਾ ਹੋ ਗਈ ਹੈ ਨਾ, ਕੋਈ ਵੀ ਇੱਕ ਇੱਕ ਵਾਰ ਪਾਈ ਹੋਈ ਆ, ਉਹ ਆਪਾਂ ਧੋ ਧੋ ਕੇ ਨਾਲ ਦੀ ਨਾਲ ਹੁਣ ਰੱਖੀ ਜਾ ਰਹੇ ਹਾਂ। ਵੈਸੇ ਤਾਂ ਮੈਂ ਸਰਦੀਆਂ ਵਾਲੇ ਕੱਪੜੇ ਸਾਰੇ ਸਾਂਭਤੇ, ਪਰ ਹੈ ਨਾ ਬੱਚਿਆਂ ਦੇ ਨੇ ਕੋਈ ਨਾ ਕੋਈ ਹਾਲੇ ਬਾਹਰੇ ਹੈਗੀ ਨੇ, ਹਾਲੇ ਥੋੜ੍ਹੀ ਜਿਹੀ ਠੰਡ ਵੀ ਹੈਗੀ ਆ, ਤਾਂ ਕਰਕੇ ਮੈਂ ਸਾਰੇ ਇੱਥੇ ਕੱਪੜੇ ਨਹੀਂ ਰੱਖੇ ਹੈਗੇ। ਬਸ ਜਿਵੇਂ ਜਿਵੇਂ ਮੈਨੂੰ ਲੱਗੀ ਉਹ ਵੀ ਇਹਦੀ ਲੋੜ ਨਹੀਂ ਹੈਗੀ, ਮੈਂ ਉੱਦਾਂ ਉੱਦਾਂ ਚੱਕ ਚੱਕ ਕੇ ਹੈ ਨਾ ਸਾਂਭੀ ਜਾਊਂਗੀ। ਤੇ ਇੱਥੇ ਮੈਂ ਜਿਹੜੇ ਕੱਪੜੇ ਨੇ ਪ੍ਰੈਸ ਵੀ ਨਹੀਂ ਕੀਤੇ ਸੀ, ਬਸ ਇੱਕ ਵਾਰੀ ਮੈਂ ਤੈਅ ਕਰੇ ਸੀ ਇਕੱਲੇ, ਕਿਉਂਕਿ ਇਕੱਠੇ ਕਰੇ ਪਏ ਹੈ ਨਾ ਬੁਰੇ ਲੱਗਦੇ ਆ। ਮੈਂ ਕਿਹਾ ਚਲੋ ਤੈਅ ਜਦੋਂ ਮੈਨੂੰ ਟਾਈਮ ਲੱਗੂ, ਪ੍ਰੈਸ ਆਪਾਂ ਉਦੋਂ ਕਰਕੇ ਰੱਖ ਦੇਵਾਂਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਬਲੌਗ ਚੈਨਲ ਤੇ। ਲਓ ਜੀ, ਸਾਰੇ ਕੰਮ ਮੈਂ ਘਰ ਦੇ ਖਤਮ ਕਰ ਲਏ ਤਕਰੀਬਨ, ਸਫਾਈਆਂ ਵਗੈਰਾ ਵੀ ਹੋ ਗਈਆਂ ਸੀਗੀਆਂ। ਫਿਰ ਉਸ ਤੋਂ ਬਾਅਦ ਮੈਂ ਕੱਪੜੇ ਲੱਗ ਗਈ ਸੀਗੀ ਤੈਅ ਕਰਨ। ਬਹੁਤ ਕੱਪੜੇ ਹੋਏ ਪਏ ਸੀ ਆਪਣੇ ਜਿਹੜੇ ਕੱਲ੍ਹ ਧੋਤੇ ਸੀ ਤੈਅ ਕਰਨ ਵਾਲੇ। ਉਹ ਕੱਪੜੇ ਤੈਅ ਕਰਨ ਤੋਂ ਬਾਅਦ ਤੇ ਹੁਣ ਬਸ ਮੈਂ ਨਹਾ ਕੇ ਆਈ ਹਾਂ। ਬਸ ਹੁਣ ਲੱਗਦੇ ਹਾਂ ਆਪਾਂ ਕੱਪੜੇ ਸਿਲਾਈ ਕਰਨ। ਬੇਟੀ ਦਾ ਸੂਟ ਕੱਟਣਾ ਅੱਜ ਮੈਂ, ਮੈਰਿਜ ਆ ਰਹੀ ਹੈ ਸਾਨੂੰ, ਉਹਦੇ ਲਈ ਇਹਦਾ ਸੂਟ ਕੱਟੂ। ਤੇ ਕੱਪੜੇ ਅੱਜ ਮੈਂ ਇੰਨੇ ਜ਼ਿਆਦਾ ਧੋਤੇ ਜਾਣੀ, ਧੋ ਧੋ ਤਾਰਾਂ ਭਰ ਗਈਆਂ ਆਪਣੀਆਂ ਦੋ ਤਿੰਨ। ਤੇ ਆਹ ਦੇਖੋ, ਆਹ ਦੋਨੇ ਤਾਰਾਂ ਜਿਹੜੀਆਂ ਕੱਪੜਿਆਂ ਨਾਲ ਭਰ ਗਈਆਂ ਤੇ ਕੁਛ ਕੱਪੜੇ ਉੱਧਰਲੀ ਤਾਰ 'ਤੇ ਪਏ ਨੇਗੇ। ਸਾਰੇ ਕੱਪੜੇ ਧੋਣ ਵਾਲੇ ਹੋਏ ਪਏ ਸੀਗੇ ਤੇ ਪੋਚੇ ਨਹੀਂ ਲੱਗੇ ਸੀ ਮੇਰੇ ਤੋਂ, 2 ਦਿਨ ਹੋ ਗਏ। ਅੱਜ ਪੋਚਾ ਵੀ ਲਾਇਆ ਗਾ ਪਹਿਲਾਂ, ਤੇ ਇਸ ਤੋਂ ਪਹਿਲਾਂ ਵੀ ਲਾਈ ਸੀ ਚੁੰਨੀ ਤੇ ਲੈਸ, ਉਹਦਾ ਮੈਂ ਸ਼ੋਰਟਸ ਪਾਇਆ ਸੀਗਾ ਤੇ ਆਹ ਵਾਲੀ ਲੈਸ ਸੀਗੀ, ਉਹ ਭੈਣ ਲੈ ਕੇ ਨਹੀਂ ਗਏ ਹੈਗੇ ਤੇ ਕਹਿੰਦੇ ਸਾਡੇ ਤਾਂ ਕਿਸੇ ਕੰਮ ਨਹੀਂ ਹੈਗੀ ਇੰਨੀ ਕੁ, ਛੱਡ ਗਏ। ਚਲੋ ਕਈ ਵਾਰੀ ਕਿਸੇ ਬੱਚੇ ਦਾ ਸੂਟ ਹੁੰਦਾ ਨਾ ਬਣਾਉਣ ਵਾਲਾ, ਉਹ 'ਤੇ ਲੱਗ ਜਾਂਦੀ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਬੇਟੀ ਦਾ ਸੂਟ ਮੈਂ ਕਿਹੜਾ ਸਿਲਾਈ ਕਰਨਾ। ਆਹ ਸੀਗਾ ਜਾਮਨੀ ਜਿਹੇ ਕਲਰ ਦਾ ਸੂਟ ਆ, ਇਹ ਕਰੇਬ ਦਾ ਸੂਟ ਹੈਗਾ। ਇਹ ਮੇਰੀ ਮੰਮੀ ਲੈ ਕੇ ਆਏ ਸੀਗੇ ਮੇਰੇ ਲਈ ਜਦੋਂ ਆਪਣੀ ਨੂਰ ਹੋਈ ਆ, ਪਰ ਮੈਂ ਸਿਲਾਈ ਨਹੀਂ ਕੀਤਾ, ਬਸ ਮੈਨੂੰ ਟਾਈਮ ਹੀ ਨਹੀਂ ਲੱਗਿਆ। ਉਦੋਂ ਦਾ ਇਹ ਇੱਦਾਂ ਹੀ ਪਿਆ ਸੀਗਾ ਤੇ ਉਦੋਂ ਇਹ ਕਰੇਬ ਚੱਲੀ ਚੱਲੀ ਸੀਗੀ, ਅੱਜ ਤੋਂ ਯਾਨੀ 4-5 ਸਾਲ ਪਹਿਲਾਂ ਦਾ ਜਿਹੜਾ ਸੂਟ ਆ ਪਿਆ ਸੀਗਾ। ਤੇ ਬਸ ਹੁਣ ਆਪਣੀ ਬੇਟੀ ਨੂੰ ਸਿਲਾਈ ਕਰਕੇ ਦੇਵਾਂਗੇ। ਇਹਨੂੰ ਬਹੁਤ ਯਾਨੀ ਸ਼ੌਂਕ ਆ, ਪਰ ਇਹ ਕਢਾਈ ਵਾਲੇ ਕੱਪੜੇ ਨਹੀਂ ਪਾਉਂਦੀ ਹੈਗੀ ਇਹ। ਇਹਨੂੰ ਜ਼ਿਆਦਾ ਪਲੇਨ ਸੂਟ ਹੀ ਜਿਹੜੇ ਪਸੰਦ ਨੇ। ਬਸ ਇੱਕ ਹਲਕੀ ਜਿਹੀ ਕੋਈ ਵੀ ਲੈਸ ਵਗੈਰਾ ਰੱਖ ਦੇਵਾਂਗੇ ਹੈ ਨਾ, ਤੇ ਬਸ ਉੱਦਾਂ ਹੀ ਇਹਨੇ ਪਾ ਲੈਣਾ।
ਤੇ ਦੁਪੱਟਾ ਵੀ ਇਹਨੇ ਨਾਲ ਮੈਚ ਕਰਕੇ ਰੱਖ ਦਿੱਤਾ, ਪਿੰਕ ਜਿਹੇ ਕਲਰ ਦਾ ਦੁਪੱਟਾ ਜਿਹੜਾ ਇਹਨੇ ਨਾਲ ਮੈਚ ਕਰਕੇ ਰੱਖਿਆ ਹੈਗਾ। ਤੇ ਇਹਦੀ ਆਪਾਂ ਬਣਾਵਾਂਗੇ ਸਲਵਾਰ ਤੇ ਬਣਾਵਾਂਗੇ ਸਟੇਟ ਸਲਵਾਰ ਤੇ ਨਾਲ ਫਰਾਕ, ਚਾਕਾਂ ਵਾਲੀ ਫਰਾਕ ਬਣਾਵਾਂਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਕਟਿੰਗ। ਉਹ ਤਾਂ ਮੈਡਮ ਮੌਜਾਂ ਨਾਲ ਪਈ ਆ ਸੁੱਤੀ। ਕਹਿੰਦੀ ਹਾਂ, ਮੈਂ ਕਿਹਾ ਉੱਠ ਖੜ੍ਹ ਪੁੱਤ ਮੇਰੇ ਨਾਲ, ਯਾਨੀ ਕਿ ਜਿਹੜਾ ਕੱਪੜਾ ਨਾ ਤਿਲਕਦਾ ਜਿਹਾ ਹੁੰਦਾ ਵੀ ਚਲੋ ਤੂੰ ਮੇਰੇ ਨਾਲ ਮੇਰੀ ਹੈਲਪ ਕਰਵਾ ਦੀ, ਹੈ ਨਾ। ਤੇ ਜਗਾਉਂਦੇ ਆਪਾਂ ਇਹਨੂੰ। ਚਲੋ ਜੀ, ਆਪਾਂ ਕਰਦੇ ਹਾਂ ਸੂਟ ਦੀ ਕਟਿੰਗ, ਬਣੇ ਰਹੋ ਆਪਣੇ ਬਲੌਗ ਦੇ ਨਾਲ।
ਕਿੱਦਾਂ ਹੋਇਆ ਪੇਪਰ? ਆਂਦਾ ਸੀ? ਹੂੰ। ਮੰਮਾ ਅੰਦਰ ਹੈ। ਜੈਸਮੀਨ ਦੀ ਕਮਲੀ।
ਠੀਕ ਹੈ ਜੀ ਲੰਬਾਈ?
ਓਕੇ ਓਕੇ ਆ।
ਠੀਕ ਠੀਕ ਜੇ, ਹੋਰ ਨਹੀਂ ਮੈਂ ਕਰਨੀ ਆ?
ਦੇਖ ਲਾ।
ਕੀ ਕਰ ਦਿੰਨੀ ਆ?
ਕਰ।
ਹੈਂ?
ਕੀ ਕਰਨਾ?
ਬੈੱਡ ਤੇ ਨਾ ਸਹੀ ਨਹੀਂ ਸੀ ਉਹ। ਉਹਦੇ ਪੇਂਟ ਕੀਤਾ ਹੁੰਦਾ ਫਿਰ ਵੀ ਸੋਹਣਾ ਲੱਗਦਾ।
ਨੂਰ ਵੀ ਆਣਗੀ ਮੈਨੂੰ ਲੱਗਦਾ।
ਹਾਂ, ਹਲੇ ਕਿੱਥੇ ਆ? ਹਾਂ, ਪਰ ਆਉਂਦੀ ਹੁੰਦੀ ਆ ਨਾ, 2 ਵਜੇ ਆਉਂਦੀ ਆ। 2-2:30 ਵਜੇ। ਉਹਨੇ ਆਂਟੀ ਨੇ ਆਉਣਾ ਸੀ ਨਾ, ਉਹਦਾ ਫੋਨ ਆਇਆ।
ਪੁੱਛਿਆ ਮੈਨੂੰ ਲੱਗੇ?
ਨਾ, ਉਹ ਮੈਨੂੰ ਲੱਗਦਾ ਹੈਗਾ ਸੀ ਵੀ ਮੇਰਾ ਮੁੰਡਾ ਆ ਗਿਆ ਸੀ, ਫਿਰ ਆਊਗੀ। ਤੂੰ ਆਹ ਕੱਪੜੇ ਦਾ ਨਾ ਐ ਕੱਟਣੇ ਵਾਲੇ ਔਖੇ ਨੇ, ਤਿਲਕੀ ਤਿਲਕੀ ਜਾਂਦਾ ਹੁੰਦਾ ਇਹ। ਚਲੋ ਕੱਟ। ਚੇਂਜ ਕਰ ਲਾ ਪੁੱਤ ਵਰਦੀ। ਰੋਟੀ ਖਾਣੀ ਆ? ਹੋਰ ਕੀ ਕਰੇਗਾ? ਤੇ ਪੇਪਰ ਕਿਵੇਂ ਹੋਇਆ ਸੀ? ਮੈਂ ਪੁੱਛਣੀ ਭੁੱਲ ਗਈ ਓਏ। ਕਿਵੇਂ ਸੀ? ਠੀਕ ਜਿਹਾ? ਹਾਂ, ਠੀਕ ਜਿਹਾ। ਤੈਨੂੰ ਸੋਚ ਕੇ ਜੇ ਕਿਉਂ ਬੋਲੀ? ਮੂਹਰੀ ਇੰਨੀ ਕਰਨੀ ਕਿ ਵੱਡੀ ਵੱਡੀ ਕਰਨੀ?
ਠੀਕ ਆ।
ਹਾਂਜੀ, ਇੱਥੇ ਆਪਾਂ ਲੱਗੇ ਹਾਂ ਸਲਵਾਰ ਦੀ ਕਟਿੰਗ ਕਰਨ। ਸਲਵਾਰ ਦੀ ਲੈਂਥ ਜਿੰਨੀ ਆਪਣੀ ਹੈਗੀ ਆ, ਜਾਣੀ ਇੱਥੇ ਹੈਗੀ ਸਲਵਾਰ ਦੀ ਲੈਂਥ 33 ਇੰਚ ਪਲੱਸ 1 ਇੰਚ ਰੱਖ ਕੇ ਆਪਾਂ ਉਹਦੀ ਲੈਂਥ ਰੱਖ ਲਈ ਆ। ਅਤੇ ਨੀਚੇ ਆਪਾਂ ਨੇ ਮੂਹਰੀ ਦਾ ਨਿਸ਼ਾਨ ਲਗਾ ਲਿਆ ਸੀ ਅਤੇ ਉੱਪਰ ਆਪਾਂ ਨੇ ਜਿਹੜਾ ਆਸਣ ਹੁੰਦਾ ਆਪਣਾ ਉਹ ਰੱਖ ਲਿਆ ਸੀਗਾ, ਜਾਣੀ ਇਹਦਾ ਮੈਂ ਰੱਖਿਆ ਸੀ 11 ਇੰਚ ਆਸਣ। ਅਤੇ ਆਪਣੀ ਸਟੇਟ ਸਲਵਾਰ ਦੀ ਹੋ ਗਈ ਆ ਕਟਿੰਗ। ਅਤੇ ਇੱਥੇ ਜਿਹੜੀ ਆਪਣੀ ਆਹ ਵਾਲਾ ਤਿਕੋਨਾ ਨਿਕਲਿਆ ਸੀਗਾ ਕੱਪੜਾ ਸਲਵਾਰ ਦੇ ਵਿੱਚੋਂ, ਇਹਦੀ ਆਪਾਂ ਕੱਢਾਂਗੇ ਬੈਲਟ। ਅਤੇ ਬੈਲਟ ਇੱਥੇ ਮੈਂ ਰੱਖੀ ਸੀ 21 ਇੰਚ ਤਿਆਰ ਅਤੇ ਚੌੜਾਈ ਰੱਖੀ ਸੀਗੀ ਉਹਦੀ 21 ਇੰਚ ਤਿਆਰ ਅਤੇ ਲੈਂਥ ਰੱਖੀ ਸੀ ਉਹਦੀ 7 ਇੰਚ, ਜਾਣੀ 2 ਇੰਚ ਆਪਾਂ ਨੇ, 4 ਇੰਚ ਦੀ ਸੀਗੀ ਬੈਲਟ, 2 ਇੰਚ ਆਪਾਂ ਨੇ ਐਕਸਟਰਾ ਰੱਖ ਲਿਆ ਸੀਗਾ ਤਾਂ ਕਿ ਜਿਹੜਾ ਕੱਪੜਾ ਆਪਣਾ ਫੋਲਡ ਹੋ ਜਾਵੇ, ਹੈ ਨਾ। ਜਿਹੜੀ ਸਟੇਟ ਸਲਵਾਰ ਆ, ਉਹਦੀ ਜਿਹੜੀ ਕਟਿੰਗ ਕਰਨੀ ਆ ਬਿਲਕੁਲ ਵੀ ਨਹੀਂ ਔਖੀ ਹੈਗੀ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਆਪਾਂ ਉਹਦੀ ਕਟਿੰਗ ਆ ਜਿਹੜੀ ਕਰ ਸਕਦੇ ਹਾਂ। ਹਾਂਜੀ, ਸੂਟ ਆਪਾਂ ਨੇ ਕੱਟ ਦਿੱਤਾ ਹੈ ਨਾ, ਸੂਟ ਦੀ ਸਾਰੀ ਜਿਹੜੀ ਕਟਿੰਗ ਆ ਕਰਕੇ ਰੱਖ ਲਈ ਆ, ਬਸ ਇਕੱਲੀ ਲਾਈਨਿੰਗ ਵਗੈਰਾ ਰਹਿ ਗਈ ਹੈ ਅਤੇ ਲਗਾਉਣ ਵਾਲੀ। ਅਤੇ ਲਾਈਨਿੰਗ ਬਸ ਮੈਂ ਕੇਰਾਂ ਭਿਉਂ ਕੇ ਰੱਖੀ ਬੇਟੀ ਨੇ, ਅਤੇ ਆਪਾਂ ਹੁਣ ਪਾਉਂਦੇ ਹਾਂ ਲਾਈਨਿੰਗ ਸੁੱਕਣੀ। ਅਤੇ ਮੇਰੇ ਕੋਲ ਆਉਣਾ ਹੁਣ ਕਿਸੇ ਭੈਣ ਨੇ ਫੇਸ਼ੀਅਲ ਕਰਾਉਣ, ਹੈ ਨਾ, ਅਤੇ ਬਸ ਮੈਂ ਜਾਣਾ ਉੱਧਰ, ਹੈ ਨਾ, ਸ਼ੋਪ 'ਤੇ। ਅਤੇ ਸੂਟ ਆਪਣਾ ਕੱਟਿਆ ਗਿਆ, ਬਸ ਇੰਨੇ ਆਪਾਂ ਹੁਣ ਬਣਾਉਂਦੇ ਹਾਂ ਬੱਚਿਆਂ ਦੇ ਲਈ ਚਾਹ ਵਗੈਰਾ ਬਣਾ ਲਈਏ। ਅਤੇ ਨੂਰ ਹਲੇ ਆਪਣੀ ਆਈ ਨਹੀਂ, ਜਦੋਂ ਤੱਕ ਨੂਰ ਆਊਗੀ ਉਦੋਂ ਤੱਕ ਆਪਾਂ ਜਿਹੜੀ ਚਾਹ ਵਗੈਰਾ ਆਪਣੀ ਬਣਾ ਲਾਂਗੇ। ਚਲੋ ਜੀ, ਪਹਿਲਾਂ ਆਪਾਂ ਚਾਹ। ਲਓ ਜੀ, ਨੂਰ ਵੀ ਆ ਗਿਆ ਆਪਣਾ ਸਕੂਲੋਂ, ਵਿਚਾਰੀ ਥੱਕੀ ਪਈ ਆ ਹੁਣ ਤਾਂ। ਆਏ ਪੁੱਤ, ਚੇਂਜ ਕਰਵਾ ਲਾ ਯੂਨੀਫਾਰਮ, ਚੇਂਜ ਕਰ ਲਈਏ ਪਹਿਲਾਂ। ਆ ਜਾਓ। ਹੁਣ ਕਿੱਥੇ ਚੱਲਿਆ? ਹੁਣ ਕਿੱਧਰ ਚੱਲੀਏ? ਕਿੱਥੇ ਚੱਲਿਆ? ਪਹਿਲਾਂ ਚੇਂਜ ਕਰਕੇ ਜਾ। ਆ ਜਾ। Hello, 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 hello.
ਉਹ ਵਰਦੀ ਨਹੀਂ ਬਦਲਦੀ, ਵਰਦੀ ਬਦਲ ਲੈਣੀ।
ਆ ਜਾ, ਆ ਜਾ। ਹਾਂਜੀ, ਇੱਥੇ ਮੈਂ ਲੱਗੀ ਸੀਗੀ ਲਾਈਨਿੰਗ ਜਿਹੜੀ ਆਪਣੀ ਸੀਗੀ ਭਿਉਂਤੀ ਸੀਗੀ, ਉਹਨੂੰ ਮੈਂ ਲੱਗੀ ਸੀ ਕੱਢ ਕੇ ਸੁੱਕਣਾ ਪਾਉਣਾ, ਹੈ ਨਾ। ਜਿਹੜੀ ਲਾਈਨਿੰਗ ਆ ਕੋਈ ਵੀ ਆਪਾਂ ਨਿਊ ਲੈ ਕੇ ਆਉਂਦੇ ਹਾਂ, ਉਹਨੂੰ ਧੋਣਾ, ਇੱਕ ਵਾਰੀ ਵਾਸ਼ ਕਰਨਾ ਜ਼ਰੂਰੀ ਹੁੰਦਾ, ਹੈ ਨਾ, ਤਾਂ ਕਿ ਜਿਹੜਾ ਕੱਪੜੇ ਨੇ ਸ਼ਰਿੰਕ ਹੋਣਾ ਉਹ ਧੋਣ ਤੋਂ ਜਾਣੀ ਪਹਿਲਾਂ ਹੋ ਜਾਵੇ, ਜਾਣੀ ਆਪਣੇ ਸਿਲਾਈ ਕਰਨ ਤੋਂ ਪਹਿਲਾਂ ਹੋ ਜਾਵੇ। ਜੇਕਰ ਆਪਾਂ ਇੱਦਾਂ ਹੀ ਸਿਲਾਈ ਕਰ ਦਿੰਦੇ ਹਾਂ ਤਾਂ ਉਹ ਬਾਅਦ 'ਚ ਨਾ ਲਾਈਨਿੰਗ ਅੰਦਰ ਇਕੱਠੀ ਜਿਹੀ ਹੋਣ ਲੱਗ ਜਾਂਦੀ ਆ, ਹੈ ਨਾ। ਇਹ ਮੈਂ 1 ਘੰਟਾ ਤਕਰੀਬਨ ਜਿਹੜਾ ਕੱਪੜਾ ਭਿਉਂ ਕੇ ਰੱਖ ਦਿੱਤਾ ਸੀ ਲਾਈਨਿੰਗ ਵਾਲਾ। ਅਤੇ ਬਸ ਇਹਨੂੰ ਆਪਾਂ ਹੁਣ ਐਨ ਚੰਗੀ ਤਰ੍ਹਾਂ ਨਿਚੋੜ ਕੇ, ਹੈ ਨਾ, ਵੀ ਕਿਸੇ ਪਾਸਿਓਂ ਇਕੱਠੀ ਨਾ ਹੋਵੇ, ਹੈ ਨਾ। ਕਈ ਵਾਰੀ ਜੇਕਰ ਆਪਾਂ ਸਮਾਰ ਕੇ ਨਹੀਂ ਉਹਨੂੰ, ਹੈ ਨਾ, ਮਸਲਦੇ ਹੈਗੇ ਤਾਂ ਇਹ ਕਿਸੇ ਪਾਸਿਓਂ ਇਕੱਠੀ ਹੋ ਜਾਂਦੀ, ਕਿਸੇ ਪਾਸਿਓਂ ਵੱਧ ਜਾਂਦੀ ਆ। ਅਤੇ ਹੁਣ ਆਪਾਂ ਇੱਥੇ ਇਹਨੂੰ ਪਾ ਦਾਂਗੇ ਸੁੱਕਣਾ, ਐਨ ਚੰਗੀ ਤਰ੍ਹਾਂ ਝਣਕ ਕੇ ਆਪਾਂ ਇਹਨੂੰ ਸੁੱਕਣਾ ਪਾ ਦਾਂਗੇ, ਤਾਂ ਕਿ ਨਾ ਜੇਕਰ ਆਪਾਂ ਤੋਂ ਪ੍ਰੈਸ ਵੀ ਕਈ ਵਾਰੀ ਨਹੀਂ ਹੁੰਦੀ ਤਾਂ ਆਪਾਂ ਨੂੰ ਪ੍ਰੈਸ ਤੋਂ ਬਿਨਾਂ ਵੀ ਜਿਹੜੀ ਆਪਣੀ ਲਾਈਨਿੰਗ ਆ ਉਹ ਆਪਾਂ ਜੁਆਇੰਟ ਕਰ ਸਕਦੇ ਆਂਗੇ।
ਤੇ ਵੈਸੇ ਤਾਂ ਪ੍ਰੈਸ ਕਰਨੀ ਜ਼ਰੂਰੀ ਹੁੰਦੀ ਆ, ਹੈ ਨਾ, ਤੇ ਪਰ ਇਹ ਤੁਹਾਡੀ ਮਰਜ਼ੀ ਆ ਨਾ, ਕਈ ਵਾਰੀ ਕਿਸੇ ਕੋਈ ਕੱਪੜਾ ਪੋਲਾ ਜਿਹਾ ਹੁੰਦਾ ਵੀ ਉਹ 'ਤੇ, ਹੈ ਨਾ, ਆਪਾਂ ਨੂੰ ਪ੍ਰੈਸ ਕਰਨ ਦੀ ਕਈ ਵਾਰੀ ਲੋੜ ਨਹੀਂ ਹੁੰਦੀ। ਤੇ ਲਓ ਜੀ, ਇੱਥੇ ਆਪਾਂ ਲਾਈਨਿੰਗ ਆਪਣੀ ਪਾ ਦਾਂਗੇ ਸੁੱਕਣੀ, ਤੇ ਜਦੋਂ ਤੱਕ ਸੁੱਕੂਗੀ ਉਦੋਂ ਤੱਕ ਆਪਾਂ ਬੱਚਿਆਂ ਨੂੰ ਚਾਹ ਵਗੈਰਾ ਪਿਆ ਦਾਂਗੇ। ਤੇ ਉੱਧਰ ਮੇਰੇ ਕੋਲ ਆਉਣਾ ਸੀ ਕਿਸੇ ਭੈਣ ਨੇ ਕੰਮ ਕਰਨ ਤੇ ਕੰਮ ਕਰਾਉਣ, ਸੌਰੀ, ਤੇ ਆਪਾਂ ਉਹ ਇੰਨੇ ਕਰ ਦੇਵਾਂਗੇ ਜਿੰਨੇ ਟਾਈਮ 'ਚ ਲਾਈਨਿੰਗ ਆਪਣੀ ਸੁੱਕੂਗੀ। ਤੇ ਆਪਣੇ ਕੱਪੜੇ ਵੀ ਜਿਹੜੇ ਇੱਥੇ ਸੁੱਕ ਚੁੱਕੇ ਸੀਗੇ, ਤੇ ਪਰ ਇੱਧਰਲੀ ਸਾਈਡ ਆ ਜਿਹੜੀ।
ਹੈਲੋ, ਹੈਲੋ ਕਰੀ, ਹੈਲੋ। ਦੂਜੇ ਦੱਸ ਦੋ ਕੀ ਲੈ ਕੇ ਆਉਣਾ।
ਹੈਲੋ ਜੀ, ਹਾਂਜੀ, ਮੈਂ ਉੱਧਰੋਂ ਆਈ ਹਾਂ ਹੁਣ ਫ੍ਰੀ ਹੋ ਕੇ, ਤਕਰੀਬਨ ਟਾਈਮ ਹੋ ਗਿਆ 4 ਵੱਜ ਗਏ ਆ। ਦੇਖੋ ਨੂਰ ਆਪਣਾ ਕੀ ਕਰਦਾ ਪਿਆ। ਇੰਨਾ ਰੋਈ ਅੱਜ ਇਹ, ਪਹਿਲਾਂ ਇੰਨਾ ਜ਼ਿਆਦਾ ਰੋਈ, ਜਾਣੀ ਬਹੁਤ ਜ਼ਿਆਦਾ, ਪਤਾ ਨਹੀਂ ਇਹਨੂੰ ਹੁਣ ਕੀ ਹੋਇਆ ਪਿਆ, 2-3 ਦਿਨ ਹੋ ਗਏ ਨਾ, ਬਹਾਨੇ ਬਹਾਨੇ ਲਾ ਲਾ ਕੇ ਰੋਂਦੀ ਆ। ਮੈਂ ਉੱਧਰ ਕੰਮ ਕਰੀ ਜਾਂਦੀ ਸੀ, ਮੈਨੂੰ ਤਾਂ ਨਾ ਉੱਧਰ ਵੀ ਘਬਰਾਹਟ ਹੋਣ ਲੱਗ ਗਈ। ਪਾਣੀ ਪੂਣੀ ਚਹਾ ਕੇ ਉਹ ਕੀਤਾ ਇਹਦੇ ਉੱਪਰ ਦੀ ਫਿਰ, ਜਿਹੜਾ ਆਪਾਂ ਕਰਦੇ ਹੁੰਦੇ ਆ, ਹੈ ਨਾ। ਤੇ ਹੁਣ ਮਾੜੀ ਜਿਹੀ ਵਿਰੀ ਆ, ਹੁਣ ਥੋੜ੍ਹਾ ਜਿਹਾ ਕੰਮ ਕਰਵਾਇਆ, ਹੁਣ ਆਪਾਂ ਲੱਗਦੇ ਹਾਂ ਆਪਦੇ ਕੰਮ 'ਤੇ। ਬਸ ਮੈਂ ਉੱਧਰੋਂ ਆਪਦਾ ਕੰਮ ਕਰਵਾਈ, ਫੇਸ਼ੀਅਲ ਸੀਗਾ, ਵੈਕਸ ਕਰਵਾਈ ਸੀ ਉਹਨਾਂ ਨੇ, ਆਰਮ ਮਸਾਜ ਵਗੈਰਾ ਕੁਛ ਇੱਦਾਂ ਦਾ ਸੀਗਾ ਸਾਰਾ। ਦੇਖੋ, ਪਿਆਜ਼ ਲਿਆ ਕੇ ਨਾ ਮਸ਼ੀਨ 'ਤੇ ਰੱਖ ਤੇ ਮੇਰੀ ਤੇ। ਆਹ ਦੇਖੋ ਟੋਕਰਾ ਪਿਆਜ਼ਾਂ ਵਾਲਾ, ਇਹ ਰਸੋਈ 'ਚ ਨਹੀਂ ਰੱਖਿਆ, ਕਿਚਨ 'ਚ ਨਹੀਂ ਰੱਖਿਆ, ਇੱਥੇ ਲਿਆ ਕੇ ਰੱਖਤਾ। ਕਿਹਨੇ ਰੱਖਿਆ ਲਿਆ ਕੇ ਇੱਥੇ? ਸਤਿ ਸ਼੍ਰੀ ਅਕਾਲ ਬੁਲਾਓ ਜੀ। ਜੈਸ, ਤੂੰ ਵੀ, ਤੂੰ ਨਹੀਂ ਬੁਲਾਈ। ਇਹ ਆਪਣੀ ਸੰਗਦੀ ਆ, ਵੱਡੀ ਬੇਟੀ ਆਪਣੀ ਹਲੇ ਸੰਗਦੀ ਆ ਵਿਚਾਰੀ। ਹਾਂ। ਆਹ ਦੇਖੇ, ਆ ਗਿਆ ਪਟਿੰਡਾ ਜਿਹਾ।
ਟਿੰਡਾ ਕੀ ਹੋ ਗਿਆ ਮੰਦਰ?
ਕੀਰਤ, ਹਾਏ ਕਹਿ, ਹਾਏ। ਉਰੇ ਆਈਂ ਇੱਧਰ ਮੇਰੇ ਕੋਲੇ।
ਹਾਏ ਕਹਿ, ਹੈਲੋ ਕਹਿ, ਹੈਲੋ।
ਇਹ ਜੀ ਮਿੱਟੀ ਦਾ ਗੰਡੋਆ ਇਹਦਾ, ਮਿੱਟੀ 'ਚ ਨਾ ਇੰਨਾ, ਦੇਖੋ ਇਹਦੇ ਗੋਡੇ ਦੇਖਿਓ ਸਾਰੇ ਐ ਲਿੱਬੜ ਕੇ ਆਇਆ। ਦੇਖੋ ਇਹ ਮਿੱਟੀ 'ਚ ਇੰਨਾ ਖੇਡਦਾ ਇਹ ਉਰੇ ਆ ਕੇ, ਜਿੰਨਾ ਵੀ ਤੁਸੀਂ ਕਹਿ ਦੋ। ਆ ਚਾਹ ਡੁੱਲ ਗਈ ਓਏ ਗੰਦੂਆ ਜਿਹਾ। ਨੂਰ ਨਹੀਂ ਆਪਣੀ ਇੰਨਾ ਮਿੱਟੀ 'ਚ ਖੇਡਦੀ ਜਿੰਨਾ ਇਹ ਖੇਡਦਾ। ਲੋ, ਹੁਣ ਕਿੱਥੇ ਜਾਣਾ ਤੈਂ?
ਹਾਂ।
ਮੰਮਾ।
ਕਹਿ ਮੈਂ ਨਹੀਂ ਨਹਾਉਂਦਾ। ਆ ਦੇਖੋ, ਹੁਣ ਇਹ ਨਹਾ ਨਹੀਂ ਰਿਹਾ ਹੈਗਾ।
ਮੰਮੀ, ਇਹਨੇ ਨਾ ਆਪਣੇ ਘਰੇ ਜਾਣਾ।
ਕਿਹਨੇ? ਚਲੋ ਜੀ, ਆਪਾਂ ਇੱਥੇ ਹੀ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।